ਭਰਾ ਦੀ ਮੌਤ ਤੋਂ ਬਾਅਦ ਇਸ ਭੈਣ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਕਮਲੀ ਹੋਈ ਇਹ ਭੈਣ ਸੜਕ ਤੇ ਹੀ ਰੋਂਦੀ ਕੁਰਲਾਉਂਦੀ ਆਪਣੇ ਮਰੇ ਹੋਏ ਭਰਾ ਨੂੰ ਉੱਠਣ ਦੇ ਲਈ ਆਖ ਰਹੀ ਸੀ। ਪਤਾ ਲੱਗਿਆ ਕਿ ਬੀਤੇ ਦਿਨੀ ਕੁਝ ਵਿਅਕਤੀਆਂ ਦੇ ਵੱਲੋਂ ਉਸ ਦੇ ਭਰਾ ਦੇ ਨਾਲ ਕੁੱਟਮਾਰ ਕੀਤੀ ਗਈ ਸੀ ਅਤੇ ਉਸ ਤੋਂ ਬਾਅਦ ਉਸ ਦੀ ਜਾਨ ਚਲੀ ਗਈ। ਜਸਵਿੰਦਰ ਨਾਮ ਦੀ ਇਸ ਭੈਣ ਦੇ ਵੱਲੋਂ ਦੱਸਿਆ ਗਿਆ ਕਿ ਉਸ ਦਾ ਭਰਾ ਕਿਸੇ ਦੇ ਨਾਲ ਕਦੇ ਵੀ ਕੋਈ ਲੜਾਈ ਝਗੜਾ ਤੱਕ ਨਹੀਂ ਕਰਦਾ ਸੀ, ਪਰ ਪਤਾ ਨਹੀਂ ਕਿ ਉਸ ਦੇ ਨਾਲ ਕਿਸ ਨੇ ਇੰਨੀ ਵੱਡੀ ਖੁੰਦਕ ਕੱਢੀ ਕਿ ਉਸ ਦੀ ਜਾਨ ਤੱਕ ਲੈ ਲਈ। ਦਰਅਸਲ ਬੀਤੇ ਦਿਨੀ ਜਲੰਧਰ ਵਿਖੇ ਉਸ ਤੇ ਹਮਲਾ ਹੋਇਆ ਸੀ, ਜਿਸ ਤੋਂ ਬਾਅਦ ਉਸ ਨੂੰ ਲੁਧਿਆਣਾ ਵਿਖੇ ਰੈਫਰ ਕਰ ਦਿੱਤਾ ਗਿਆ ਸੀ। ਉੱਥੇ ਰੈਫਰ ਕਰਨ ਤੋਂ ਬਾਅਦ ਉਸ ਦਾ ਇਲਾਜ ਚੱਲ ਰਿਹਾ ਸੀ, ਪਰ ਬੀਤੇ ਦਿਨੀ ਜਦੋਂ ਉਸਨੇ ਦਮ ਤੋੜਿਆ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਈ ਤਰ੍ਹਾਂ ਦੇ ਇਲਜ਼ਾਮ ਵੀ ਲੱਗੇ ਨੇ ਅਤੇ ਹੁਣ ਉਹ ਸਰਕਾਰ ਦੇ ਅੱਗੇ ਅਪੀਲ ਕਰ ਰਹੇ ਨੇ ਕਿ ਉਹਨਾਂ ਦੇ ਭਰਾ ਨੂੰ ਅਤੇ ਇਸ ਗਰੀਬ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਆਖਿਰਕਾਰ ਇਹ ਪੂਰਾ ਮਾਮਲਾ ਕੀ ਹੈ, ਕਿਸ ਤਰ੍ਹਾਂ ਦੇ ਨਾਲ ਇੱਕ ਭਰਾ ਦੀ ਸਰੇਆਮ ਜਾਨ ਲਈ ਗਈ ਹੈ, ਆਓ ਜਾਣਦੇ ਹਾਂ।
ਸੀਗੇ, ਅਸੀਂ ਉਹਨਾਂ ਦੇ ਚੇਲੇ ਆ, ਜਿਹਦੇ ਕਰਕੇ ਆਹ ਘਟਨਾ ਹੋਣ ਤੋਂ ਬਾਅਦ ਸਾਨੂੰ ਬਹੁਤ ਦੁੱਖ ਹੈ ਇਸ
ਠੀਕ ਹੈ ਜੀ। ਕੋਈ ਬੰਦ ਕੋਈ ਬੰਦੇ ਅਰੈਸਟ ਵੀ ਕੀਤੇ ਆ?
ਤਿੰਨ ਬੰਦੇ ਕਹਿ ਰਹੇ ਆ, ਤਿੰਨ ਕਿ
ਅਰੈਸਟ ਇਹਨਾਂ ਦੇ ਕਹਿ ਰਹੇ ਆ ਤਿੰਨ ਕਿਤੇ, ਚਾਰ ਕਿਤੇ, ਸਾਨੂੰ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਗੀ।
ਤੇ ਪਾਸਟਰ ਜੀ ਕਹਿ ਰਹੇ ਆ ਨਾ ਜਿਹੜੇ ਅੱਛਾ ਜੀ, ਅਹ, ਕੀ ਉਹਨਾਂ ਦਾ ਕੋਈ ਅਹ, ਕੋਈ ਜਿਹੜਾ ਐਫ ਆਈ ਆਰ ਵਗੈਰਾ ਆਈ ਹੈ, ਜਿਹੜੇ ਬੰਦੇ ਅਰੈਸਟ ਕੀਤੇ ਆ?
ਪਾਸਟਰ ਜੀ ਕਹਿ ਰਹੇ ਇਹਨਾਂ ਦੇ। ਅਸੀਂ ਐਫ ਆਈ ਆਰ ਕੋਈ ਨਹੀਂ ਦੱਸੀ, ਅਸੀਂ ਅਖਬਾਰਾਂ ਦੇ ਵਿੱਚ ਵੀਡੀਓ ਨਹੀਂ ਪਾਈ, ਕੋਈ ਨਿਊਜ਼ ਚੈਨਲ 'ਚ ਨਹੀਂ ਦੇਖਿਆ ਸੀ।
ਸਾਡੇ ਕੋਲ ਕੁਝ ਕੁਝ ਨਹੀਂ ਦੇਖਿਆ ਅਸੀਂ।
ਹਾਂਜੀ,
ਅੱਛਾ ਜੀ, ਕਹਿਣ ਦਾ ਮਤਲਬ ਇਹ ਜਿਹੜੀ ਗੱਲ ਨੂੰ ਦਬਾਇਆ ਜਾ ਰਿਹਾ।
ਮੈਂ ਕਹਿੰਨੀ ਆ ਕਿ ਚਲੋ
ਗੱਲ ਨੂੰ ਦਬਾਇਆ ਜਾ ਰਿਹਾ।
ਦਬਾਇਆ ਜਾ ਰਿਹਾ ਬਸ।
ਕੀ ਲੱਗਦਾ ਹੈ ਕਿਸ ਦੀ ਸ਼ਹਿ ਨਾਲ ਹੋ ਰਿਹਾ ਸਾਰਾ?
ਅਸੀਂ ਚਾਹੁੰਦੇ ਹਾਂ ਕਿ ਅਸੀਂ ਚਾਹੁੰਦੇ ਹਾਂ ਕਿ ਸੰਤ ਜੇ ਇਹਨੇ ਸੰਤ ਹੈਗੇ ਆ, ਸੰਤ ਦਾਸ ਨੇ, ਅਸੀਂ ਚਾਹੁੰਦੇ ਹਾਂ ਇਹਨਾਂ ਦੇ ਪਾਸਟਰ ਸਾਡੇ ਮੰਨ ਲਓ ਦੀਦੀ ਦੇ ਔਰ ਇਹਨਾਂ ਦੇ ਬੱਚੇ ਛੋਟੇ ਛੋਟੇ ਨੇ, ਉਹਨਾਂ ਦੀ ਹੈਲਪ ਕੀਤੀ ਜੇ।
ਹਾਂਜੀ
ਅਸੀਂ ਉਹਨਾਂ ਦਾ ਸੰਤ ਤਾਂ ਇੱਥੇ ਆਉਣਾ ਚਾਹੀਦਾ ਸੀ, ਪਰ ਹਾਂ ਉਹਨਾਂ ਨੇ ਸੇਵਕ ਭੇਜਤੇ, ਪਰ
ਰਿੰਕੂ,
ਜੀ।
ਕੋਈ ਇਸ ਵਜ੍ਹਾ ਨਾਲ ਗੱਲ ਤਾਂ ਕਰਨੀ ਚਾਹੀਦੀ, ਬੈਠ ਕੇ ਪਾਸੇ ਸੁਲਝਾਇਆ ਤਾਂ ਜਾ ਸਕਦਾ।
ਰਿੰਕੂ,
ਉਹਨਾਂ ਚ ਇੰਨੇ ਐਟੀਟਿਊਡ ਹੈ ਕਿ
ਕੀ ਹੁਣ?
ਹਾਂ,
ਅੰਦਰ ਬੰਦਾ ਮਰਿਆ ਪਿਆ ਹੈ ਤੇ ਉਹ ਆਪਣਾ
ਓ ਰਿੰਕੂ।
ਇੱਕ ਤਰ੍ਹਾਂ ਦੀ ਧਮਕੀ ਦੇ ਰਹੇ ਆ।
ਐਟੀਟਿਊਡ ਦਿਖਾ ਰਿਹਾ, ਉਹ ਧਮਕੀਆਂ ਮਾਰ ਰਿਹਾ ਹੈ।
ਹਾਂਜੀ, ਕੌਣ ਕੌਣ ਧਮਕੀ ਦੇ ਰਿਹਾ ਜੀ?
ਮਤਲਬ ਇਹੀ ਜਿਹੜੇ ਉੱਥੇ ਅ, ਸਾਡੇ ਉਸ ਚਰਚ ਦੇ ਹੈਗੇ ਨੇ ਪਾਸਟਰ ਆਏ ਹੋਏ ਨੇ, ਸੇਵਾਦਾਰ ਆਏ ਹੋਏ ਨੇ, ਮਤਲਬ ਉਹ ਆਪਣੇ ਐਟੀਟਿਊਡ, ਸਰਕਾਰ ਸਾਡੇ ਨਾਲ, ਜੇ ਸਰਕਾਰ ਤੁਹਾਡੇ ਨਾਲ ਹੈ ਤਾਂ ਕਿੱਥੇ ਹੈ
ਅੱਛਾ ਜੀ, ਹਾਂਜੀ।
ਸੰਤ ਮਾਹੀ ਤੇ ਸੰਤ ਪ੍ਰਗਟ ਸਿੰਘ ਜੀ।
ਇਸ ਇਸ ਟਾਈਮ ਕਿੱਥੇ ਹੈ ਕੋਈ? ਕਿਉਂ ਨਹੀਂ ਕੋਈ ਖੜਾ? ਇਹ ਮਾਮਲਾ ਉਹੀ ਹੈ ਜਿਹੜਾ ਜਲੰਧਰ ਆਪਣੇ ਅਟੈਕ ਹੋਇਆ ਸੀਗਾ ਚਰਚ ਦੇ ਉੱਤੇ, ਬਹੁਤ ਸਾਰੇ ਬੰਦਿਆਂ ਨੇ ਆ ਕੇ ਚਰਚ ਤੇ ਅਟੈਕ ਕੀਤਾ ਸੀ।
ਕਿਹੜੀ ਚਰਚ ਤੇ ਜੀ?
ਚਰਚ ਦਾ ਨਾਮ ਕੀ?
ਚਰਚਾ ਸੰਤ ਫੈਰਿਸ।
ਸੰਤ ਫੈਰਿਸ ਚਰਚ ਤੇ, ਹਾਂ, ਉਹਦੇ ਤੇ ਕੀਤਾ ਸੀਗਾ। ਉਹਦੇ 'ਚ ਕਾਫੀ ਇਹ ਅ, ਮਤਲਬ ਬੰਦਿਆਂ ਨੇ ਆ ਕੇ ਜਦੋਂ ਅਟੈਕ ਕੀਤਾ ਸੀਗਾ, ਕਾਫੀ ਬੰਦਿਆਂ ਦੇ ਸੱਟਾਂ ਵੱਜੀਆਂ ਸੀ ਤੇ ਇੱਕ ਪਾਸਟਰ ਸੀਗੇ ਸਾਡੇ ਜਿਹੜੇ ਲੰਬੀ ਪਿੰਡ ਤੋਂ ਸੀਗੇ, ਉਹਨਾਂ ਦੇ ਵੀ ਬਹੁਤ ਸੱਟਾਂ ਵੱਜੀਆਂ ਸੀ। ਅੱਜ ਉਹਨਾਂ ਦੀ ਡੈਥ ਹੋ ਗਈ।
ਤੇ ਕਿੰਨੀ ਤਰੀਕ ਨੂੰ ਜਿਹੜਾ ਇਹ ਹੋਇਆ ਸੀ
ਮੈਨੂੰ ਉਸ ਦਾ ਹੋ ਗਏ ਕਾਫੀ ਮਹੀਨਾ ਹੀ ਹੋ ਗਿਆ, ਮਹੀਨਾ ਹੀ ਹੋ ਗਿਆ ਇਸ ਗੱਲ ਨੂੰ।
ਇਹ ਪੂਰੇ ਮਹੀਨਾ ਮਹੀਨਾ ਹੋ ਗਿਆ ਤੇ ਪਹਿਲਾਂ ਹਾਂ
ਤੇ ਮਹੀਨਾ ਹੋਣ ਤੋਂ ਬਾਅਦ ਇਹ ਪਹਿਲਾਂ ਜਲੰਧਰ ਉੱਥੇ ਸੀਗੇ ਦਾਖਲ, ਅੱਜ ਸੀਐਮਸੀ ਰਾਤ ਲੈ ਕੇ ਆਂਦੇ ਆ, ਪਤਾ ਨਹੀਂ ਦੋ ਦੋ ਕੁ ਦਿਨ ਹੋ ਗਏ ਸੀ ਉੱਥੇ ਸੀਗੇ ਤੇ ਅੱਜ ਉਹਨਾਂ ਦੀ ਡੈਥ ਹੋ ਗਈ।
ਹਾਂਜੀ ਇਹਨਾਂ ਨੇ
ਇਹ ਕੀ ਨਾਮ ਕੀ ਸੀਗਾ ਇਹਨਾਂ ਦਾ ਜਿਨ੍ਹਾਂ ਦੀ ਡੈਥ ਹੋਈ ਹੈ?
ਪਾਸਟਰ ਜੀ ਦਾ ਨਾਮ ਦੱਸੋ।
ਪਾਸਟਰ ਭਗਵਾਨ ਭਗਵਾਨ ਪਾਸਟਰ ਭਗਵਾਨ ਸਿੰਘ ਜੀ।
ਭਗਵਾਨ ਸਿੰਘ।
ਹਾਂਜੀ, ਇਹਨਾਂ ਨੇ ਸੰਤ ਫੈਰ ਜੀ ਨੇ ਬੁਲਾਇਆ ਸੀਗਾ ਸੇਵਾ ਵਾਸਤੇ, ਕੋਈ
ਹਾਂਜੀ।
ਅੱਛਾ ਜੀ।
ਨਵੀਂ ਜਗ੍ਹਾ ਲਈ ਸੀ।
ਅੱਛਾ ਜੀ।
ਸੰਤ ਫੈਰ ਜੀ ਨੇ ਬੁਲਾਇਆ ਸੀ ਕਿ ਕਿ ਤੁਸੀਂ ਸੇਵਾ ਲਈ ਕੋਈ ਬੰਦੇ ਭੇਜੋ, ਤੇ ਉੱਥੇ ਸਾਡੇ ਦੋ ਪਾਸਟਰ ਸੀ ਜੋ ਸੰਤਾਂ ਕੋਲੇ ਆਉਂਦੇ ਸੀਗੇ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੇ ਦੂਜਾ ਉਹਨਾਂ ਸੁਖ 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 ਸੁਖਦੇਵ ਸਿੰਘ ਆ, ਉਹਨਾਂ ਨੇ ਨਾ ਕਰਤੀ ਸੀ ਤੇ ਇਹ ਚਲੇ ਆਏ ਸੀ। ਇਹਨਾਂ ਨੇ ਆਪਦੇ ਨਾਲ ਦੋ ਪਾਸਟਰਾਂ ਨੂੰ ਕਹਿਣਾ ਕਿਹਾ ਸੀ, ਇੱਕ ਡੱਬ ਵਾਲੀ ਵਾਲੇ ਨੇ ਵੀ ਨਾ ਕਰਤੀ ਸੀ ਤੇ ਉਹ ਉਹ ਕਹਿੰਦੇ ਮੈਂ ਨਹੀਂ ਜਾਂਦਾ।
ਅੱਛਾ ਜੀ।
ਇਹਨਾਂ ਨੇ ਉਸ ਦਿਨ ਇਕੱਲੇ ਚਲੇ ਗਏ। ਇਹਨਾਂ ਨੇ ਦੋ ਬਜ਼ੁਰਗ ਲੈ ਕੇ ਗਏ ਸੀ ਆਪਦੇ ਨਾਲ, ਇੱਕ ਪਿੰਡ ਚੰਨੂ ਤੋਂ ਸੀ, ਇੱਕ ਪਿੰਡ ਕੱਖਾਂ ਵਾਲੀ ਤੋਂ।
ਠੀਕ ਹੈ ਜੀ।
ਤੇ ਜਦੋਂ ਇਹ ਗਏ, ਸ਼ਾਮ ਪੈ ਗਈ ਸੀ। ਜਦੋਂ ਸ਼ਾਮ ਪੈ ਗਈ, ਇਸ ਤਰ੍ਹਾਂ ਛੋਟੀਆਂ ਕੰਧਾਂ ਨੇ, ਛੋਟੀਆਂ ਕੋਈ ਕੰਧਾਂ, ਨਵੀਆਂ ਨਵੀਂ ਜਗ੍ਹਾ ਲਈ ਤੇ ਹਜੇ ਕੰਧ ਖੜੀ ਹੋਈ ਹੈ।
ਹਾਂਜੀ।
ਤੇ ਉਹ ਜਗ੍ਹਾ ਤੇ ਉਹ ਆ ਕੇ, ਠੰਡ ਦਾ ਮੌਸਮ ਸੀਗਾ, ਪਿਛਲੇ ਇੱਕ ਮਹੀਨੇ ਪਿੱਛੇ ਦੀ ਗੱਲ ਹੈ ਜੀ, ਤੇ ਉਹ ਆ ਕੇ ਅੱਗ ਸੇਕਣ ਲੱਗ ਗਏ ਸੀ। ਪਿੱਛੋਂ ਦੀ ਆ ਕੇ ਬੰਦਿਆਂ ਨੇ, ਕੋਈ ਪੈਂਤੀ ਬੰਦੇ ਆ, ਚਾਲੀ ਨੇ, ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ। ਅਦਰਵਾਈਜ਼ ਪੈਂਤੀ ਪਾਸਟਰ ਅੰਦਰ ਵੀ ਸੀ, ਇਕੱਲੇ ਸਾਡੇ ਪਾਸਟਰ ਦੇ ਹੀ ਸੱਟਾਂ ਕਿਉਂ ਵੱਜੀਆਂ, ਸਾਡਾ ਇਹ ਸਵਾਲ ਸੀਗਾ। ਤੇ ਉਹਨਾਂ ਨੇ ਜਦੋਂ ਸੱਟਾਂ ਵੱਜਣ ਤੋਂ ਬਾਅਦ ਇਹਨਾਂ ਨੇ ਦੇਖਭਾਲ ਕੀਤੀ ਹੈ ਕਿ ਨਹੀਂ, ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਸੀ। ਇਹ ਰੋਮਾਣਾ ਹਸਪਤਾਲ ਦੇ ਵਿੱਚ ਰਹੇ ਆ। ਰੋਮਾਣਾ ਹਸਪਤਾਲ ਵਿੱਚ ਇਹ ਜਦੋਂ ਟ੍ਰੀਟਮੈਂਟ ਕੀਤਾ, ਉੱਥੇ ਵੀ ਇਹਨਾਂ ਹਾਂ ਉੱਥੇ ਕੋਈ ਵੀ ਅਟੈਕ ਬਾਰੇ ਜਾਂ ਕੋਈ ਨਿਊਜ਼ ਪੇਪਰ ਬਾਰੇ ਇੱਕ ਮਹੀਨਾ ਕੋਈ ਨਿਊਜ਼ ਪੇਪਰ ਬਾਰੇ, ਚੈਨਲ ਵਾਲੇ ਕਿਸੇ ਨੇ ਨਹੀਂ ਦਿਖਾਇਆ ਕਿ
ਸਰਕਾਰ ਦਾ ਕੋਈ ਬਿਆਨ ਨਹੀਂ ਆਇਆ ਉਸ ਅਟੈਕ ਨੂੰ ਲੈ ਕੇ, ਕੋਈ ਵੀ ਸਰਕਾਰ ਦਾ। ਹਾਂ,
ਅੱਛਾ ਜੀ।
ਕਿਸ ਕਾਰ ਕਿਸ ਕਾਰਨ ਅਟੈਕ ਹੋਇਆ ਉੱਥੇ।
ਮੌਕੇ ਤੇ ਕੋਈ ਵੀਡੀਓ ਹੈਗੀ?
ਮੌਕੇ ਤੇ ਕੋਈ ਵੀਡੀਓ ਨਹੀਂ ਬਣਾਈ, ਬਸ ਸੱਟਾਂ ਦੀ ਵੀਡੀਓ ਨੇ, ਸਾਡੇ ਪਾਸਟਰ ਦੀ ਸੱਟਾਂ ਦੀ ਵੀਡੀਓ ਨੇ ਬਸ ਸਿਰਫ।
ਵੀਡੀਓ ਹਸਪੀਟਲ ਦੀ ਵੀਡੀਓ ਹੈਗੀ ਹੈ।
ਉੱਥੇ ਕਿਸੇ ਨੇ ਕੋਈ ਗੱਲ ਹੀ ਨਹੀਂ, ਦਬਾ ਦਬਾ ਕੇ ਰੱਖਿਆ ਸੰਗਤ ਨੂੰ। ਇੱਥੇ ਵੀ ਆਉਂਦੇ ਦਬਾ ਕੇ ਰੱਖਿਆ ਕਿ ਜੇ ਨਹੀਂ ਹੁੰਦਾ ਕਿ ਮੰਨ ਕੇ ਚਲੋ ਟ੍ਰੀਟਮੈਂਟ ਕਰਾਉਣਾ ਜਾਂ ਕੋਈ ਇਲਾਜ ਕਰਾਉਣਾ, ਸਾਨੂੰ ਪਤਾ ਹੁੰਦਾ ਤੇ ਅਸੀਂ ਸੰਤਾਂ ਨੇ ਐਂ ਕਹਿ ਰੱਖਿਆ ਸੀ, ਅਸੀਂ ਇਲਾਜ ਕਰਾਈ ਜਾਂਦੇ ਹਾਂ।
ਅੱਛਾ ਜੀ।
ਸਾਨੂੰ ਕੋਈ ਕਹਿੰਦਾ ਚਾਰ ਲੱਖ ਰੁਪਈਆ ਲਾਤਾ, ਕੋਈ ਕਹਿੰਦਾ ਸੱਤ ਲੱਖ ਰੁਪਈਆ। ਜਦੋਂ ਇੱਥੇ ਆ ਕੇ ਮੈਂ ਖੁਦ ਕੰਡੀਸ਼ਨ ਦੇਖੀ, ਮੈਂ ਇੱਕ ਬਿੱਲ ਪਿੱਛੇ ਚਾਰ ਦਿਨ ਪਹਿਲਾਂ ਮੈਂ ਇੱਥੇ ਆ ਕੇ ਗਿਆ ਸੀਐਮਸੀ ਲੁਧਿਆਣੇ ਦੇ ਵਿੱਚ, ਤੇ ਇਹਨਾਂ ਦਾ ਕੋਈ ਬੰਦਾ ਨਹੀਂ ਸੀ ਉੱਥੇ, ਅਦਰਵਾਈਜ਼ ਕੋਈ ਪੁੱਛ ਨਹੀਂ।
ਅੱਛਾ ਜੀ।
ਪੱਚੀ ਸੌ ਛੱਬੀ ਸੌ ਉਹਦੇ ਅੰਡਰ ਅੰਡਰ ਪਾਸਟਰ ਨੇ,
ਵੀਰੇ, ਵੀਡੀਓ ਬੰਦ ਕਰੋ
ਅੰਡਰ ਪਾਸਟਰ ਨੇ, ਫਿਰ ਵੀ ਉਹ ਦੇਖਭਾਲ ਨਹੀਂ ਕੀਤੀ ਇਹਨਾਂ ਦੀ।
ਵੀਰੇ। ਤੇ ਵੀਰੇ, ਅ, ਇਹਨਾਂ ਨੂੰ ਇੱਕ ਮਹੀਨੇ ਪਹਿਲਾਂ ਇਹਨਾਂ ਤੇ ਅਟੈਕ ਹੋਇਆ ਸੀਗਾ, ਤੇ ਅ, ਲੁਧਿਆਣੇ ਹਸਪੀਟਲ ਇਹਨਾਂ ਨੂੰ ਕਦੋਂ ਲੈ ਕੇ ਆਇਆ ਗਿਆ?
ਹਾਂਜੀ,
ਦੋ ਤਿੰਨ ਦਿਨ ਹੀ ਹੋਏ।
ਦੋ ਤਿੰਨ ਦਿਨ ਹੀ ਹੋ ਗਏ।
ਅੱਛਾ ਜੀ। ਕੀ ਇਹਨਾਂ ਨੂੰ ਕੀ ਪ੍ਰੋਬਲਮ ਆਈ ਸੀ?
ਚਾ-
ਕਿੱਥੇ ਕਿੱਥੇ ਸੱਟਾਂ ਲੱਗੀਆਂ ਨੇ?
ਸਿਰ 'ਚ, ਸਿਰ ਤੇ ਸੀ।
ਇਹਨਾਂ ਸਿਰ ਤੇ ਸਿਰ ਸਿਰ ਤੇ ਸੱਟ ਵੱਜੀ ਹੈ, ਗੁੱਜੀ ਸੱਟ ਮਾਰੀ ਹੋਈ ਹੈ।
ਅੱਛਾ ਜੀ। ਤੇ ਕੀ ਹਥਿਆਰਾਂ ਨਾਲ, ਕਿਹੜੇ ਹਥਿਆਰਾਂ ਨਾਲ ਮਾਰਿਆ ਗਿਆ?
ਹਾਂਜੀ,
ਹਥਿਆਰ ਹੁਣ ਅਸੀਂ ਕੋਲੇ ਕੋਲੇ ਸੀਗੇ, ਹਥਿਆਰ ਤਾਂ ਕਈ ਤਰ੍ਹਾਂ ਦੇ, ਤਲਵਾਰਾਂ ਹੋ ਸਕਦੀਆਂ, ਰਾੜ ਮਾਰ ਸਕਦੇ ਆ, ਕਿਸ ਤਰ੍ਹਾਂ ਦੇ ਹੋਣੇ ਆ, ਕਿਹੜਾ ਤਰ੍ਹਾਂ ਦੇ ਪ੍ਰਕਾਰ ਦੇ ਬੰਦੇ ਹੋਣੇ ਆ, ਕਿਸੇ ਨੇ ਨਸ਼ੀਲ ਕਿਹੜੇ ਨਸ਼ੀਲੀ ਪਦਾਰਥ ਕਰਕੇ
ਅੱਛਾ ਜੀ।
ਤਿੰਨ ਚਾਰ ਉਹਨਾਂ ਚੋਂ ਹੈਗੇ ਵੀ ਹੈ।
ਜਾਨਵਰ ਵਾਂਗੂ ਮਾਰਿਆ, ਜਮਾਂ ਅੱਧੋ ਪਾਰ ਕਰਤੇ।
ਤੇ ਉਹਨਾਂ ਨੂੰ ਕਿਸੇ ਨੂੰ ਜਾਣਦੇ ਹੋ ਜਿਨ੍ਹਾਂ ਨੇ ਅਟੈਕ ਕੀਤਾ ਸੀ ਤੁਸੀਂ?
ਅਸੀਂ ਉਹਨਾਂ ਨੂੰ ਕਿਸੇ ਨੂੰ ਨਹੀਂ ਜਾਣਦੇ, ਅਸੀਂ ਉਹ ਪਾਸਟਰ ਹੀ ਜਾਣਦੇ ਆ, ਅਦਰਵਾਈਜ਼ ਇਹ ਜਾਣਦੇ ਆ।
ਉਹ ਪਾਸਟਰ ਜੀ ਜਾਣਦੇ ਆ ਜਿਹੜੇ ਦੂਜੇ ਨੇ।
ਸਾਡੇ ਤੋਂ ਘੱਟੋ ਘੱਟ ਦੋ ਸੌ ਕਿਲੋਮੀਟਰ ਤਾਂ ਪਿੰਡ ਤੋਂ ਅਸੀਂ ਰਹਿਣ ਵਾਲੇ, ਸਾਨੂੰ ਕੀ ਪਤਾ। ਅਸੀਂ ਤਾਂ ਅਸੀਂ ਤਾਂ ਉਹਨਾਂ ਦੇ ਸ- ਖੁਦ ਅ, ਸੇਵਕ ਆ, ਅਸੀਂ ਆਪਦੇ ਦਾਸ ਦੇ, ਸਾਡੇ ਉਹ ਦਾਸ ਸੀਗੇ ਅਸੀਂ ਉਹਨਾਂ ਦੇ ਚੇਲੇ ਆ, ਜਿਹਦੇ ਕਰਕੇ ਆਹ ਘਟਨਾ ਹੋਣ ਤੋਂ ਬਾਅਦ ਸਾਨੂੰ ਬਹੁਤ ਦੁੱਖ ਹੈ ਇਸ
ਜੀ।
ਕੋਈ ਬੰਦੇ ਅਰੈਸਟ ਵੀ ਕੀਤੇ ਆ?
ਤਿੰਨ ਬੰਦੇ ਕਹਿ ਰਹੇ
ਰੈਸਟ ਇਹਨਾਂ ਦੇ ਕਹਿ ਰਹੇ ਆ ਤਿੰਨ ਕਿਤੇ, ਚਾਰ ਕਿਤੇ, ਸਾਨੂੰ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਗੀ। ਪਾਸਟਰ ਜੀ ਕਹਿ ਰਹੇ ਇਹਨਾਂ ਦੇ।
ਅੱਛਾ ਜੀ, ਅਹ, ਕੀ ਉਹਨਾਂ ਦਾ ਕੋਈ ਅਹ, ਕੋਈ ਜਿਹੜਾ ਐਫ ਆਈ ਆਰ ਵਗੈਰਾ ਆਈ ਹੈ, ਜਿਹੜੇ ਬੰਦੇ ਅਰੈਸਟ ਕੀਤੇ ਆ?
ਅਸੀਂ ਐਫ ਆਈ ਆਰ ਕੋਈ ਨਹੀਂ ਦੱਸੀ, ਅਸੀਂ ਅਖਬਾਰਾਂ ਦੇ ਵਿੱਚ ਵੀਡੀਓ ਨਹੀਂ ਪਾਈ, ਕੋਈ ਨਿਊਜ਼ ਚੈਨਲ 'ਚ ਨਹੀਂ ਦੇਖਿਆ ਸੀ।
ਸਾਡੇ ਕੋਲ ਕੁਝ ਨਹੀਂ ਦੇਖਿਆ ਅਸੀਂ। ਮੈਂ ਕਹਿੰਨੀ ਹਾਂ ਕਿ ਚਲੋ
ਕਹਿਣ ਦਾ ਮਤਲਬ ਇਹ ਜਿਹੜੀ ਗੱਲ ਨੂੰ ਦਬਾਇਆ ਜਾ ਰਿਹਾ।
ਗੱਲ ਨੂੰ ਦਬਾਇਆ ਜਾ ਰਿਹਾ।
ਦਬਾਇਆ ਜਾ ਰਿਹਾ।
ਕੀ ਲੱਗਦਾ ਹੈ ਕਿਸ ਸ਼ਹਿਰ ਹੋ ਰਿਹਾ
ਅਸੀਂ ਚਾਹੁੰਦੇ ਹਾਂ ਕਿ ਪਾ- ਅਸੀਂ ਚਾਹੁੰਦੇ ਹਾਂ ਕਿ ਸੰਤ ਜੇ ਇਹਨੇ ਸੰਤ ਹੈਗੇ ਆ, ਸੰਤ ਦਾਸ ਨੇ, ਅਸੀਂ ਚਾਹੁੰਦੇ ਹਾਂ ਇਹਨਾਂ ਦੇ ਪਾਸਟਰ ਸਾਡੇ ਮੰਨ ਲਓ ਦੀਦੀ ਦੇ ਔਰ ਇਹਨਾਂ ਦੇ ਬੱਚੇ ਛੋਟੇ ਛੋਟੇ ਨੇ, ਉਹਨਾਂ ਦੀ ਹੈਲਪ ਕੀਤੀ ਜੇ। ਅਸੀਂ ਪਰਮੇਸ਼ਵਰ ਦੇ, ਯਹੋਵਾ ਪਰਮੇਸ਼ਵਰ ਨੂੰ ਮੰਨਣ ਵਾਲੇ ਆ, ਇਹ ਨਹੀਂ ਅਸੀਂ ਕੋਈ ਲੜਨ ਆਏ ਸੀ। ਸਾਡੇ ਨਾਲ ਤ- ਕੋਈ ਉਹਨਾਂ ਦਾ ਸੰਤ ਤਾਂ ਇੱਥੇ ਆਉਣਾ ਚਾਹੀਦਾ ਸੀ, ਪਰ
ਮੇਰਾ ਨਾਮ ਏਸੀ ਦੇ ਚੰਦ ਜੀ।
ਸਰ, ਕੀ ਮਾਮਲਾ ਜਿਹੜਾ ਇਹ ਪਾਸਟਰ ਜੀ ਦੇ ਜਿਹੜਾ ਜਲੰਧਰ ਦੇ ਵਿੱਚ ਹਮਲਾ ਹੋਇਆ ਸੀ?
ਇਹ ਇਹ ਵੀਰੇ ਜੀ, ਪਹਿਲਾ ਮਾਮਲਾ ਜਿਹੜਾ ਇਹਨਾਂ ਦਾ ਕੋਈ ਰੰਜਿਸ਼ ਕਾਰਨ ਇਹਨਾਂ ਤੇ ਹਮਲਾ ਹੋਇਆ ਸੀਗਾ ਪਿਛਲੇ ਮਹੀਨੇ ਚੌਵੀ ਤਰੀਕ ਨੂੰ। ਉਹ ਪਰਚਾ ਦਰਜ ਸੀਗਾ ਤਿੰਨ ਸੌ ਸੱਤ 'ਚ।
ਅੱਛਾ ਜੀ।
ਜਿਹੜੇ ਦੋਸ਼ੀ ਗ੍ਰਿਫਤਾਰ ਆ। ਇਹ ਹੁਣ ਇਹਨਾਂ ਦੇ ਚਾਰ ਦੋਸ਼ੀ ਗ੍ਰਿਫਤਾਰ ਆ।
ਕਿੰਨੇ ਦੋਸ਼ੀ ਜਿਹੜੇ ਗ੍ਰਿਫਤਾਰ? ਚਾਰ ਦੋਸ਼ੀ, ਲੇਕਿਨ ਪਰਿਵਾਰਕ ਮੈਂਬਰਾਂ ਵੱਲੋਂ ਦੋਸ਼ ਲਗਾਏ ਜਾ ਰਹੇ ਵੀ ਸਾਨੂੰ ਕਿਸੇ ਵੀ ਦੋਸ਼ੀ ਬਾਰੇ ਨਹੀਂ ਦੱਸਿਆ ਵੀ ਕੋਈ ਅਰੈਸਟ ਕੀਤਾ ਤੇ ਨਾ ਹੀ ਕੋਈ ਅਹ,
ਹਾਂਜੀ। ਨਹੀਂ, ਸਾਡੇ ਰਿਕਾਰਡ ਤੇ ਜਾ ਕੇ ਦੇਖ ਲੈਣ, ਅਸੀਂ ਤਾਂ ਸਾਰਿਆਂ ਨੂੰ ਦੱਸ ਰਹੇ ਹਾਂ ਵੀ ਜਿਹੜੇ ਗ੍ਰਿਫਤਾਰ ਆ।
ਤੇ ਸਰ, ਅੱਜ ਇਹ ਜਿਹੜੀ ਡੈਥ ਹੋ ਗਈ ਉਹਨਾਂ ਦੇ
ਇਹ ਸੀਐਮਸੀ ਦਾਖਲ ਸੀਗੇ, ਇੱਥੇ ਇਲਾਜ ਦੌਰਾਨ ਇਹਨਾਂ ਦੀ ਜਿਹੜੀ ਆ ਮੌਤ ਹੋ ਗਈ ਸੀਗੀ। ਅੱਜ ਇਹਨਾਂ ਦਾ ਪੋਸਟਮਾਰਟਮ ਜਿਹੜਾ ਕਰਾ ਕੇ ਤਾਂ ਲਾਸ਼ ਜਿਹੜੀ ਆ ਹਵਾਲੇ ਵਾਰਸਾਂ ਕਰ ਦਿੱਤੀ ਹੈ।
ਅੱਛਾ ਜੀ।
ਬਾਕੀ ਜਿਹੜੀ ਅਗਲੀ ਕਾਰਵਾਈ ਹੈ, ਤਫਤੀਸ਼ ਜਿਹੜੀ ਅਮਲ ਚ ਲਿਆਵਾਂਗੇ।
ਤੇ ਸਰ, ਕੀ ਕਾਰਵਾਈ ਕੀਤੀ ਗਈ ਜਿਹੜੇ ਮੁਲਜ਼ਮ?
ਤਿੰਨ ਸੌ ਦੋ ਦਾ ਵਾਧਾ ਕਰਤਾ ਜੀ, ਤਿੰਨ ਸੌ ਦੋ ਚ ਹੁਣ ਆ ਗਏ ਉਹ।
ਅੱਛਾ ਜੀ।
ਹਾਂਜੀ।
ਸੀਗੇ, ਅਸੀਂ ਉਹਨਾਂ ਦੇ ਚੇਲੇ ਆ, ਜਿਹਦੇ ਕਰਕੇ ਆਹ ਘਟਨਾ ਹੋਣ ਤੋਂ ਬਾਅਦ ਸਾਨੂੰ ਬਹੁਤ ਦੁੱਖ ਹੈ ਇਸ
ਕੋਈ ਬੰਦੇ ਅਰੈਸਟ ਵੀ ਕੀਤੇ ਆ?
ਤਿੰਨ ਬੰਦੇ ਕਹਿ ਰਹੇ ਆ,
ਰੈਸਟ ਇਹਨਾਂ ਦੇ ਕਹਿ ਰਹੇ ਆ ਤਿੰਨ ਕਿਤੇ, ਚਾਰ ਕਿਤੇ, ਸਾਨੂੰ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਗੀ। ਪਾਸਟਰ ਜੀ ਕਹਿ ਰਹੇ ਇਹਨਾਂ ਦੇ।